ਤੁਹਾਨੂੰ ਪਤਾ ਤੁਹਾਨੂੰ ਗੁਲਾਮ ਕਿਹਨੇ ਬਣਾਇਆ ਆ? ਤੁਸੀਂ ਖੁਦ। ਅਗਰ ਤੁਸੀਂ ਕਹੋ ਕਿ ਤੁਹਾਨੂੰ ਕਿਸੇ ਦੁਸ਼ਟ ਆਤਮਾ ਨੇ ਗੁਲਾਮ ਬਣਾਇਆ, ਬਿਲਕੁਲ ਵੀ ਨਹੀਂ। ਹੈ ਨਾ ਕਮਾਲ ਦੀ ਗੱਲ ਕਿ ਤੁਹਾਨੂੰ ਦੁਸ਼ਟ ਆਤਮਾ ਨੇ ਗੁਲਾਮ ਨਹੀਂ ਬਣਾਇਆ, ਪਰ ਤੁਸੀਂ ਖੁਦ ਗੁਲਾਮ ਬਣੇ ਹੋ। ਮੈਂ ਪ੍ਰੂਵ ਕਰ ਸਕਦੀ ਹਾਂ ਕਿ ਤੁਹਾਨੂੰ ਦੁਸ਼ਟ ਆਤਮਾ ਨੇ ਗੁਲਾਮ ਨਹੀਂ ਬਣਾਇਆ। ਤੁਸੀਂ ਗੁਲਾਮ ਹੋਣ ਨੂੰ ਚੁਣਿਆ, ਇਸ ਲਈ ਤੁਸੀਂ ਗੁਲਾਮ ਹੋ। ਕਿਉਂਕਿ ਵਚਨ ਦੇ ਵਿੱਚ ਲਿਖਿਆ, ਮੈਂ ਜੀਵਨ ਤੇ ਮੌਤ ਦੋਵੇਂ ਤੁਹਾਡੇ ਅੱਗੇ ਰੱਖ ਦਿੱਤੇ। ਪਰਮੇਸ਼ਵਰ ਨੇ ਜੀਵਨ ਤੇ ਮੌਤ ਦੋਨੋਂ ਹੀ ਤੁਹਾਡੇ ਅੱਗੇ ਰੱਖ ਦਿੱਤੇ। ਉਹਨੇ ਕਿਹਾ, ਪਰ ਮੈਂ ਚਾਹੁੰਦਾ ਹਾਂ ਕਿ ਤੁਸੀਂ ਜੀਵਨ ਨੂੰ ਚੁਣੋ। ਤੁਸੀਂ ਚੋਣ ਕੀਤੀ ਆ। ਜੋ ਵੀ ਤੁਹਾਡੀ ਲਾਈਫ ਦੇ ਵਿੱਚ ਅੱਜ ਤੁਸੀਂ ਦੇਖ ਰਹੇ ਹੋ, ਫੇਸ ਕਰ ਰਹੇ ਹੋ, ਇਹ ਤੁਹਾਡਾ ਆਪਣਾ ਡਿਸੀਜਨ ਆ, ਤੁਹਾਡਾ ਆਪਣਾ ਫੈਸਲਾ ਆ, ਤੁਹਾਡੀ ਆਪਣੀ ਚੋਣ ਆ। ਕਿਉਂਕਿ ਵਚਨ ਦੇ ਵਿੱਚ ਲਿਖਿਆ ਆ, ਮੈਂ ਤੇਰੇ ਬੁੱਲ੍ਹਾਂ ਦੇ ਫਲ ਨੂੰ ਉਤਪੰਨ ਕਰਾਂਗਾ। ਪਰਮੇਸ਼ਵਰ ਨੇ ਤੁਹਾਨੂੰ ਫ੍ਰੀ will ਦਿੱਤੀ ਆ, ਆਜ਼ਾਦ ਮਰਜ਼ੀ ਦਿੱਤੀ ਆ। ਤੁਸੀਂ ਆਪਣੀ ਮਰਜ਼ੀ ਦੇ ਨਾਲ ਡਿਸੀਜਨ ਲੈ ਸਕਦੇ ਹੋ। ਵਚਨ 'ਚ ਲਿਖਿਆ, ਮਸੀਹ ਨੇ ਸਾਨੂੰ ਆਜ਼ਾਦੀ ਲਈ ਆਜ਼ਾਦ ਕੀਤਾ। ਮਸੀਹ ਨੇ ਸਾਨੂੰ, ਬੋਲੋ, ਆਜ਼ਾਦੀ ਲਈ ਆਜ਼ਾਦ ਕੀਤਾ। ਹੁਣ ਬਹੁਤ ਸਾਰੇ ਲੋਕ ਆ, ਉਹ ਖੁਦ ਫੈਸਲਾ ਲੈਂਦੇ ਆ ਕਿ ਉਹਨਾਂ ਨੇ ਕੀ ਕਰਨਾ ਆ। ਤੁਸੀਂ ਦੱਸੋ, ਜਿਨ੍ਹਾਂ ਨੇ ਵੀ ਨਸ਼ਾ ਕਰਨਾ ਸ਼ੁਰੂ ਕੀਤਾ, ਕੀ ਤੁਹਾਨੂੰ ਕੋਈ ਆਤਮਿਕ ਸੁਨੇਹਾ ਮਿਲਿਆ ਸੀ ਕਿ ਤੁਸੀਂ ਨਸ਼ੇ ਕਰੋ? ਪਰ ਤੁਸੀਂ ਆਪਣੀ ਮਰਜ਼ੀ ਦੇ ਨਾਲ ਭਾਵੇਂ ਪਹਿਲੀ ਵਾਰੀ ਬਹੁਤ ਛੋਟੀ ਡੋਜ਼ ਲਈ ਹੋਊਗੀ, ਪਹਿਲੀ ਵਾਰੀ ਬਹੁਤ ਥੋੜ੍ਹੀ ਜਿਹੀ ਦਾਰੂ ਲਈ ਹੋਊਗੀ, ਬਹੁਤ ਥੋੜ੍ਹਾ ਜਿਹਾ ਨਸ਼ਾ ਲਿਆ ਹੋਊਗਾ, ਪਰ ਤੁਸੀਂ ਖੁਦ ਮਨ ਬਣਾਇਆ ਕਿ ਮੈਂ ਇਹਦਾ ਸਵਾਦ ਚੱਖ ਕੇ ਦੇਖਾਂ। ਤੁਸੀਂ ਰਸਤਾ ਖੋਲ੍ਹਿਆ ਆਪਣੇ ਜੀਵਨ ਦੇ ਵਿੱਚ। ਜਿਸ ਦਿਨ ਤੁਸੀਂ ਪੈਦਾ ਹੋਏ, ਤੁਸੀਂ ਸ਼ਰਾਬੀ ਨਹੀਂ ਸੀ। ਜਿਸ ਦਿਨ ਤੁਸੀਂ ਪੈਦਾ ਹੋਏ, ਤੁਸੀਂ ਵਿਭਚਾਰੀ ਵੀ ਨਹੀਂ ਸੀ। ਜਿਸ ਦਿਨ ਤੁਸੀਂ ਪੈਦਾ ਹੋਏ, ਤੁਸੀਂ ਚੋਰ ਨਹੀਂ ਸੀ। ਜਿਸ ਦਿਨ ਤੁਸੀਂ ਪੈਦਾ ਹੋਏ, ਤੁਸੀਂ ਬਲਾਤਕਾਰੀ ਵੀ ਨਹੀਂ ਸੀ। ਪਰ ਜਿਵੇਂ ਜਿਵੇਂ ਤੁਸੀਂ ਵੱਡੇ ਹੋਏ, ਤੁਸੀਂ ਆਪਣੇ ਆਪ ਨੂੰ ਉਦਾਂ ਦਾ ਬਿਲਡ ਕੀਤਾ ਜਿੱਦਾਂ ਦੇ ਵੀ ਤੁਸੀਂ ਅੱਜ ਹੋ। ਤੁਹਾਡੇ ਅੰਦਰ ਪਰਮੇਸ਼ਵਰ ਨੇ ਹਰੇਕ ਚੀਜ਼ ਨੂੰ ਪਾਇਆ, ਹਰੇਕ ਚੀਜ਼ ਨੂੰ। ਤੁਸੀਂ ਚੁਣਿਆ ਕਿ ਤੁਸੀਂ ਆਪਣੇ ਅੰਦਰੋਂ ਕਿਹੜੀ ਚੀਜ਼ ਨੂੰ ਜ਼ਿਆਦਾ ਵਧਾਓਗੇ। ਹਰੇਕ ਦੇ ਅੰਦਰ ਗਾਉਣ ਦੀ ਕਲਾ, ਹਰੇਕ ਦੇ ਅੰਦਰ ਨੱਚਣ ਦੀ ਕਲਾ, ਹਰੇਕ ਦੇ ਅੰਦਰ ਪ੍ਰਾਰਥਨਾ ਕਰਨ ਦੀ ਕਲਾ, ਹਰੇਕ ਦੇ ਅੰਦਰ ਖਾਣਾ ਖਾਣ ਦੀ ਕਲਾ, ਖਾਣਾ ਬਣਾਉਣ ਦੀ ਕਲਾ, ਹਰੇਕ ਦੇ ਅੰਦਰ ਤੁਰਨ ਦੀ ਕਲਾ, ਬੋਲਣ ਦੀ ਕਲਾ। ਕਿਸੇ ਨੇ ਬੋਲਣ ਵਾਲੀ ਕਲਾ ਨੂੰ ਅਪਣਾ ਲਿਆ ਔਰ ਉਹਨੇ ਬੋਲਣ ਵੱਲ ਧਿਆਨ ਦੇਣਾ ਸ਼ੁਰੂ ਕੀਤਾ, ਉਹ ਇੱਕ ਚੰਗਾ ਬੁਲਾਰਾ ਬਣ ਗਿਆ।
ਕਿਸੇ ਨੇ ਹਸਾਉਣ ਵਾਲੀ ਕਲਾ, ਦੂਜਿਆਂ ਨੂੰ ਹਸਾਉਣ ਵਾਲੀ ਕਲਾ ਤੇ ਧਿਆਨ ਦਿੱਤਾ ਔਰ ਉਹ ਦੂਜਿਆਂ ਨੂੰ ਹਸਾਉਣ ਵਾਲਾ ਇੱਕ ਕਮੇਡੀਅਨ ਬਣ ਗਿਆ। ਇਸੇ ਤਰ੍ਹਾਂ ਕਿਸੇ ਨੇ ਆਪਣੇ ਅੰਦਰਲੇ ਲਾਲਚ ਉੱਤੇ ਕੰਮ ਕੀਤਾ ਔਰ ਉਹ ਲਾਲਚੀ ਬਣ ਗਿਆ। ਕਿਸੇ ਨੇ ਆਪਣੇ ਅੰਦਰ ਚੋਰੀ ਵਾਲੇ ਸੁਭਾਅ ਉੱਤੇ ਜ਼ਿਆਦਾ ਕੰਮ ਕੀਤਾ ਤੇ ਉਹ ਚੋਰ ਬਣ ਗਿਆ। ਕਿਸੇ ਨੇ ਆਪਣੇ ਅੰਦਰ ਪੜ੍ਹਨ ਵਾਲੇ ਸੁਭਾਅ ਤੇ ਜ਼ਿਆਦਾ ਜ਼ੋਰ ਦਿੱਤਾ ਤੇ ਉਹ ਚੰਗਾ ਐਜੂਕੇਟਡ ਪਰਸਨ ਬਣ ਗਿਆ। ਕਿਸੇ ਨੇ ਆਪਣੇ ਅੰਦਰ ਨੱਚਣ ਵਾਲੀ ਕਲਾ ਤੇ ਜ਼ੋਰ ਦਿੱਤਾ, ਉਹ ਇੱਕ ਚੰਗਾ ਡਾਂਸਰ ਬਣ ਗਿਆ। ਕਿਸੇ ਨੇ ਗਾਉਣ ਵਾਲੀ ਕਲਾ ਤੇ ਜ਼ੋਰ ਦਿੱਤਾ, ਉਹ ਚੰਗਾ ਗਾਇਕ ਬਣ ਗਿਆ। ਅੱਜ ਜੋ ਵੀ ਤੁਸੀਂ ਹੋ, ਤੁਸੀਂ ਆਪਣੇ ਅੰਦਰਲੀ ਉਸ ਕਲਾ ਉੱਤੇ ਜ਼ੋਰ ਪਾ ਕੇ ਬਣੇ ਹੋ। ਜੇ ਗੁੱਸੇਖੋਰ ਹੋ ਤਾਂ ਕਿਸੇ ਨੇ ਬਾਹਰੋਂ ਲਿਆ ਕੇ ਗੁੱਸਾ ਤੁਹਾਡੇ ਅੰਦਰ ਨਹੀਂ ਪਾਇਆ। ਤੁਸੀਂ ਆਪਣੇ ਅੰਦਰਲੇ ਗੁੱਸੇ ਨੂੰ ਖਵਾਇਆ, ਫੀਡ ਕੀਤਾ ਆ। ਤੁਸੀਂ ਆਪਣੇ ਗੁੱਸੇ ਨੂੰ ਪਾਲਿਆ ਆ। ਤੁਸੀਂ ਰੋਜ਼ ਕਹਿੰਦੇ ਹੋ, ਮੇਰਾ ਗੁੱਸਾ ਬੜਾ ਜ਼ਾਲਮ ਆ, ਮੈਂ ਬੜਾ ਗੁੱਸੇਖੋਰ ਆ, ਮੈਂ ਜਦੋਂ ਗੁੱਸੇ 'ਚ ਆ ਜਾਂਦਾ ਮੈਨੂੰ ਕੁਛ ਸੁਣਦਾ ਨਹੀਂ, ਮੈਨੂੰ ਨਹੀਂ ਪਤਾ ਲੱਗਦਾ ਮੈਂ ਕੀ ਕਰਦਾ। ਤੁਸੀਂ ਆਪਣੇ ਗੁੱਸੇ ਨੂੰ ਬਿਲਡ ਕਰ ਰਹੇ ਹੋ, ਜਿਵੇਂ ਰੋਜ਼ ਕੋਈ ਡੰਬਲਸ ਕਰ ਕਰਕੇ, ਵੇਟ ਲਿਫਟ ਕਰ ਕਰਕੇ, ਪ੍ਰੋਟੀਨ ਖਾ ਖਾ ਕੇ ਮਸਲਸ ਨੂੰ ਬਿਲਡ ਕਰਦਾ ਆ। ਇਦਾਂ ਤੁਸੀਂ ਆਪਣੇ ਅੰਦਰਲੇ, ਕਿਸੇ ਨੇ ਲਾਲਚ ਨੂੰ ਬਿਲਡ ਕੀਤਾ, ਕਿਸੇ ਨੇ ਆਪਣੇ ਅੰਦਰ ਗੁੱਸੇ ਨੂੰ ਬਿਲਡ ਕੀਤਾ, ਕਿਸੇ ਨੇ ਨਫ਼ਰਤ ਨੂੰ ਬਿਲਡ ਕੀਤਾ। ਅੱਜ ਜੋ ਵੀ ਤੁਸੀਂ ਫੇਸ ਕਰ ਰਹੇ ਹੋ, ਤੁਸੀਂ ਖੁਦ ਆਪਣੇ ਜੀਵਨ ਦੇ ਵਿੱਚ ਉਹਨੂੰ ਲਿਆਂਦਾ ਆ। ਔਰ ਜਦੋਂ ਜਿਸ ਇਨਸਾਨ ਨੇ ਆਪਣੀ ਜ਼ਿੰਦਗੀ ਵਿੱਚ ਗਲਤ ਚੀਜ਼ਾਂ ਨੂੰ ਲਿਆਂਦਾ, ਗਲਤ ਚੀਜ਼ਾਂ ਦੇ ਨਾਲ ਹੀ ਉਹਦੀ ਜ਼ਿੰਦਗੀ ਦੇ ਵਿੱਚ ਦੁਸ਼ਟ ਆਤਮਿਆਂ ਦੇ ਆਉਣ ਦੇ ਰਸਤੇ ਖੁੱਲੇ। ਜਦੋਂ ਕੋਈ ਇਨਸਾਨ ਪਰਮੇਸ਼ਵਰ ਦੇ ਨਾਲੋਂ ਦੂਰੀ ਬਣਾ ਲੈਂਦਾ ਆ ਤੇ ਉਹਦੇ ਜੀਵਨ ਦੇ ਵਿੱਚ ਦੁਸ਼ਟ ਆਤਮਿਆਂ ਦੇ ਆਉਣ ਦੇ ਰਾਹ ਖੁੱਲ ਜਾਂਦੇ ਆ। ਮੈਂ ਯਕੀਨ ਕਰਦੀ ਆ ਕਿ ਜਾਦੂ ਟੋਣੇ ਹੁੰਦੇ ਆ, ਔਰ ਮੈਂ ਇਹ ਵੀ ਯਕੀਨ ਕਰਦੀ ਆ ਕਿ ਦੁਸ਼ਟ ਆਤਮੇ, ਭੂਤ, ਪ੍ਰੇਤ, ਇਹ ਸਭ ਚੀਜ਼ਾਂ ਹੁੰਦੀਆਂ ਆ। ਪਰ ਉਸ ਨਾਲੋਂ ਵੀ ਵੱਧ ਮੈਂ ਇਹ ਯਕੀਨ ਕਰਦੀ ਆ ਕਿ ਜੇ ਤੁਹਾਡਾ ਭਰੋਸਾ ਸੱਚੇ ਤੇ ਜਿਉਂਦੇ ਪਰਮੇਸ਼ਵਰ ਦੇ ਉੱਤੇ ਆ, ਭਾਵੇਂ ਇਹ ਲੱਖ ਚੀਜ਼ਾਂ ਹੋਣ, ਇਹ ਤੁਹਾਡਾ ਨੁਕਸਾਨ ਨਹੀਂ ਕਰ ਸਕਦੀਆਂ, ਜੇ ਤੁਹਾਡਾ ਭਰੋਸਾ ਪਰਮੇਸ਼ਵਰ ਦੇ ਉੱਤੇ ਆ ਤੇ ਤੁਹਾਡਾ ਰਿਸ਼ਤਾ ਉਹਦੇ ਨਾਲ ਗੂੜ੍ਹਾ ਆ। ਸਮਝ ਰਹੇ ਹੋ? ਫੇਰ ਚਾਹੇ ਤੁਹਾਡਾ ਨਾਮ ਲੈ ਕੇ ਕੋਈ ਮਾਲਾ ਫੇਰ ਦੇ, ਤੁਹਾਡਾ ਨਾਮ ਲੈ ਕੇ ਕੋਈ ਕਾਲਾ ਇਲਮ ਕਰ ਦੇ, ਤੁਹਾਡਾ ਨਾਮ ਲੈ ਕੇ ਕੋਈ ਤੁਹਾਡੇ ਵਾਲ ਪੁੱਟ ਕੇ ਕੋਈ ਵਾਲਾਂ ਤੇ ਕੁਛ ਕਰ ਦੇਵੇ, ਦੋ ਵਾਲਾਂ ਦਾ ਘਾਟਾ ਪੈ ਸਕਦਾ, ਪਰ ਜੋ ਵੀ ਉਹਨੇ ਵਾਲਾਂ ਤੇ ਕਰਨਾ, ਤੁਹਾਡਾ ਕੋਈ ਅਸਰ ਨਹੀਂ ਹੋਣਾ। ਕੁਛ ਮਰਜ਼ੀ ਉਹ ਸਿਹਤ ਲਾ ਕੇ, ਕਈ ਕਹਿਣਗੇ ਸਾਡੇ ਜੀ ਸਿਹਤ ਲਾ ਕੇ ਆਹ ਕੰਮ ਹੋ ਰਿਹਾ ਆ, ਇਦਾਂ ਹੋ ਰਿਹਾ ਆ। ਮੈਂ ਇਹ ਪੁੱਛਣਾ ਚਾਹੁੰਦੀ ਆ ਕਿ ਮਹਾਨ ਕੌਣ ਆ? ਬੋਲੋ, ਤੁਸੀਂ ਮੰਨਦੇ ਹੋ ਇਸ ਗੱਲ ਨੂੰ? ਤੇ ਜਿਹੜਾ ਵੀ ਇਸ ਗੱਲ ਨੂੰ ਮੰਨਦਾ ਆ, ਉਹ ਇਸ ਗੱਲ ਨੂੰ ਮੰਨਣਾ ਸ਼ੁਰੂ ਕਰ ਦਿਓ ਕਿ ਜਿੰਨੀ ਦੇਰ ਤੱਕ ਮਹਾਨ ਪਰਮੇਸ਼ਵਰ ਤੁਹਾਡੇ ਜੀਵਨ ਵਿੱਚ ਆ, ਦੁਸ਼ਟ ਚੀਜ਼ਾਂ, ਨਿੱਕੀਆਂ ਚੀਜ਼ਾਂ ਤੁਹਾਡਾ ਕੁਝ ਵੀ ਵਿਗਾੜ ਨਹੀਂ ਸਕਦੀਆਂ। ਹਾਲੇਲੂਇਆ। ਤੁਸੀਂ ਕਿਉਂ ਇਸ ਗੱਲ ਨੂੰ ਯਕੀਨ ਬਣਾਇਆ ਆ ਕਿ ਤੁਸੀਂ ਪ੍ਰਾਰਥਨਾ ਵੀ ਕਰੋਗੇ, ਯਿਸੂ ਨੂੰ ਵੀ ਮੰਨੋਗੇ, ਤੁਹਾਡੇ ਉੱਤੇ ਜਾਦੂ ਟੋਣੇ ਹੋ ਜਾਣਗੇ?
ਅੱਜ ਆਜ਼ਾਦ ਹੋ ਕੇ ਵੀ ਤੁਸੀਂ ਆਜ਼ਾਦ ਨਹੀਂ ਹੋ। ਤੁਹਾਡੀ ਆਜ਼ਾਦੀ ਲਈ ਪ੍ਰਭੂ ਯਿਸੂ ਮਸੀਹ ਜੀ ਸਲੀਬ ਉੱਤੇ ਚਲੇ ਗਏ, ਫਿਰ ਵੀ ਤੁਸੀਂ ਦੁਸ਼ਟ ਆਤਮਾ ਦੇ ਗੁਲਾਮ ਹੋ। ਸੋ ਸੈਡ, ਬਹੁਤ ਉਦਾਸੀ ਵਾਲੀ ਗੱਲ ਆ ਕਿ ਤੁਹਾਡੇ ਲਈ ਕਿਸੇ ਨੇ ਜਾਨ ਦੇ ਦਿੱਤੀ ਤੁਹਾਡੀ ਆਜ਼ਾਦੀ ਲਈ, ਪਰ ਫਿਰ ਵੀ ਤੁਸੀਂ ਗੁਲਾਮ ਹੋ। ਕੀ ਉਹ ਬਲੀਦਾਨ ਛੋਟਾ ਸੀ? ਨਹੀਂ। ਉਹ ਇਸ ਲਈ ਕਿਉਂਕਿ ਤੁਹਾਨੂੰ ਯਕੀਨ ਹੀ ਨਹੀਂ ਆਇਆ ਕਿ ਜਿਨਨੇ ਮੇਰੇ ਲਈ ਜਾਨ ਦਿੱਤੀ, ਜਿਨਨੇ ਮੇਰੇ ਲਈ ਐਫਰਟ ਲਾਇਆ, ਜਿਹਦੀ ਮੈਂ ਆਰਾਧਨਾ ਕਰਦਾ, ਜਿਹਦੀ ਮੈਂ ਉਪਾਸਨਾ ਕਰਦਾ, ਜਿਹਦੀ ਮੈਂ ਭਗਤੀ ਕਰਦਾ, ਉਹ ਮਹਾਨ ਆ। ਸ਼ੈਤਾਨ ਨੇੜੇ ਆ ਸਕਦਾ ਆ, ਭੂਤ ਪ੍ਰੇਤ ਦਿਖਾਈ ਦੇ ਸਕਦੇ ਆ, ਤੁਹਾਡੇ ਨੇੜੇ ਆ ਸਕਦੇ ਆ, ਨੋ ਡਾਊਟ। ਪ੍ਰਭੂ ਯਿਸੂ ਮਸੀਹ ਜੀ ਦੇ ਨੇੜੇ ਵੀ ਉਹ ਆਏ। ਜਦੋਂ ਪ੍ਰਭੂ ਯਿਸੂ ਮਸੀਹ ਉਜਾੜ ਵਿੱਚ ਵਰਤ ਰੱਖ ਕੇ ਗਏ, ਤਾਂ ਆਪਾਂ ਉੱਥੇ ਦੇਖਦੇ ਹਾਂ ਕਿ ਉਹਨਾਂ ਨੂੰ ਪਰਤਾਉਣ ਦੇ ਲਈ ਦੁਸ਼ਟ ਉੱਥੇ ਪਹੁੰਚਿਆ। ਤੇ ਜੇ ਉਹ ਪ੍ਰਭੂ ਯਿਸੂ ਮਸੀਹ ਦੇ ਨੇੜੇ ਆ ਸਕਦਾ, ਤੇ ਸਾਡੇ ਨੇੜੇ ਵੀ ਆ ਸਕਦਾ ਆ। ਪਰ ਕੀ ਉਹ ਪ੍ਰਭੂ ਯਿਸੂ ਮਸੀਹ ਦਾ ਕੁਝ ਵਿਗਾੜ ਸਕਿਆ? ਨਹੀਂ। ਤੁਸੀਂ ਕਿਤੇ ਵੀ ਪੜ੍ਹਿਆ ਕਿ ਪੌਲੁਸ ਨੂੰ ਦੁਸ਼ਟ ਆਤਮਾ ਚੁੰਬੜ ਗਿਆ ਸੀ ਜਾਂ ਪਤਰਸ ਨੂੰ ਦੁਸ਼ਟ ਆਤਮਾ ਚੁੰਬੜ ਗਿਆ ਸੀ? ਨਹੀਂ, ਕਿਉਂਕਿ ਉਹਨਾਂ ਦੀ ਸਮਝ ਵਿੱਚ ਆ ਗਿਆ। ਪੌਲੁਸ ਕੀ ਕਹਿੰਦੇ ਆ? ਉਹ ਮਹਾਨ ਆ ਜਿਹੜਾ ਮੇਰੇ ਅੰਦਰ ਵਸਦਾ, ਉਹਦੇ ਨਾਲੋਂ ਜਿਹੜਾ ਸੰਸਾਰ ਵਿੱਚ ਵਸਦਾ ਆ। ਅਗਰ ਤੁਹਾਡੇ ਅੰਦਰ ਮਹਾਨ ਵਸਦਾ ਆ, ਤਾਂ ਵਚਨ ਦੇ ਵਿੱਚ ਲਿਖਿਆ, ਜਿੰਨੀ ਦੇਰ ਤੱਕ ਜ਼ੋਰਾਵਰ ਘਰ ਦੇ ਵਿੱਚ ਆ, ਉਸ ਘਰ ਨੂੰ ਲੁੱਟਿਆ ਨਹੀਂ ਜਾ ਸਕਦਾ। ਹੁਣ ਜੇ ਤੁਹਾਡੀ ਸਿਹਤ ਚੋਰੀ ਹੋ ਰਹੀ ਆ, ਇਹਦਾ ਮਤਲਬ ਜ਼ੋਰਾਵਰ ਤੁਹਾਡੇ ਘਰ ਦੇ ਵਿੱਚ ਨਹੀਂ ਆ। ਜੇ ਤੁਹਾਡੀ ਸ਼ਾਂਤੀ ਚੋਰੀ ਹੋ ਰਹੀ ਆ, ਇਹਦਾ ਮਤਲਬ ਜ਼ੋਰਾਵਰ ਤੁਹਾਡੇ ਘਰ ਵਿੱਚ ਨਹੀਂ ਆ। ਜੇ ਤੁਹਾਡੀ ਬਰਕਤ ਚੋਰੀ ਹੋ ਰਹੀ ਆ, ਖੁਸ਼ੀ ਚੋਰੀ ਹੋ ਰਹੀ ਆ, ਤੁਹਾਡੀ ਆਤਮਿਕ ਚੀਜ਼ਾਂ ਚੋਰੀ ਹੋ ਰਹੀਆਂ ਆ, ਇਟ ਮੀਨ ਜ਼ੋਰਾਵਰ ਤੁਹਾਡੇ ਘਰ ਵਿੱਚ ਨਹੀਂ ਆ। ਅਗਰ ਤੁਹਾਨੂੰ ਲੱਗਦਾ ਕਿ ਤੁਹਾਡੇ ਅੰਦਰ ਦੁਸ਼ਟ ਆਤਮਾ ਆ ਜਾਂਦਾ ਆ ਕਦੀ-ਕਦੀ, ਤਾਂ ਇਹਦਾ ਮਤਲਬ ਤੁਹਾਡੇ ਅੰਦਰ ਐਬਸੈਂਟ ਆ ਉਹ ਜਿਹੜਾ ਜ਼ੋਰਾਵਰ ਆ। ਇੱਕ ਮਿਆਨ ਵਿੱਚ ਦੋ ਤਲਵਾਰਾਂ ਨਹੀਂ ਰਹਿ ਸਕਦੀਆਂ। ਤੁਹਾਨੂੰ ਲੱਗਦਾ ਕਿ ਤੁਹਾਡੇ ਅੰਦਰ ਪਰਮੇਸ਼ਵਰ ਤੇ ਦੁਸ਼ਟ ਆਤਮਾ ਦੋਵੇਂ ਸ਼ਕਤੀਆਂ ਇਕੱਠੀਆਂ ਰਹਿ ਸਕਦੀਆਂ ਆ? ਕਦੀ ਵੀ ਨਹੀਂ। ਸੋ ਇਸ ਲਈ ਅਗਰ ਤੁਹਾਡੇ ਜੀਵਨ ਦੇ ਵਿੱਚ ਗੜਬੜ ਚੱਲ ਰਹੀ ਆ, ਤਾਂ ਇਹਦਾ ਮਤਲਬ ਗੜਬੜ ਦੂਰ ਕਰਨ ਵਾਲਾ ਤੁਹਾਡੇ ਜੀਵਨ ਵਿੱਚ ਨਹੀਂ ਆ। ਤੇ ਵਚਨ 'ਚ ਕੀ ਲਿਖਿਆ? ਉਹ ਦਿਲ ਦੇ ਬੂਹੇ ਤੇ ਖੜਾ ਖੜਖਟਾਉਂਦਾ ਆ। ਹਾਲੇਲੂਇਆ। ਤੇ ਜਿਹੜਾ ਬੂਹਾ ਖੋਲੂਗਾ, ਉਹਦੇ ਕੋਲ ਉਹਨੇ ਆ ਜਾਣਾ ਹੈ। ਸੋ ਇਹਦਾ ਮਤਲਬ ਆ, ਅਜੇ ਤੁਸੀਂ ਉਹਦੀ ਆਵਾਜ਼ ਨੂੰ ਬਾਹਰੋਂ ਹੀ ਸੁਣ ਰਹੇ ਹੋ, ਅਜੇ ਤੁਸੀਂ ਉਹਦੇ ਕੰਮਾਂ ਨੂੰ ਦੂਜਿਆਂ ਕੋਲੋਂ ਹੀ ਸੁਣ ਰਹੇ ਹੋ, ਅਜੇ ਤੁਸੀਂ ਉਹਨੂੰ ਆਪਣੇ ਜੀਵਨ ਵਿੱਚ ਥਾਂ ਨਹੀਂ ਦਿੱਤਾ, ਆਪਣੇ ਮਨ ਵਿੱਚ ਥਾਂ ਨਹੀਂ ਦਿੱਤਾ। ਅਗਰ ਤੁਹਾਡੇ ਮਨ ਵਿੱਚ ਬੁਰੇ ਬੁਰੇ ਵਿਚਾਰ ਆਉਂਦੇ ਆ, ਇਹਦਾ ਮਤਲਬ ਚੰਗੇ ਵਿਚਾਰਾਂ ਵਾਲਾ ਤੁਹਾਡੇ ਅੰਦਰ ਗੈਰ ਹਾਜ਼ਰ ਆ। ਅਗਰ ਤੁਹਾਡੇ ਸਰੀਰ ਦੇ ਵਿੱਚ ਪਵਿੱਤਰਤਾਈ ਨਹੀਂ ਆ, ਤੇ ਇਹਦਾ ਮਤਲਬ ਅਜੇ ਤੁਹਾਡੇ ਅੰਦਰ ਪਵਿੱਤਰਤਾਈ ਵਾਲਾ ਗੈਰ ਹਾਜ਼ਰ ਆ।